ਮੈਡੀਕਲ ਦੀ ਦੁਕਾਨ ਤੇ ਦਵਾਈ ਲੈਣ ਦੇ ਬਹਾਨੇ ਨਾਲ ਆਏ ਹਥਿਆਰਬੰਦ ਲੁਟੇਰਿਆਂ ਨੇ ਕਾਪੇ ਦਾ ਵਾਰ ਕਰਕੇ ਦਿੱਤਾ ਲੁੱਟ ਨੂੰ ਅੰਜਾਮ। ਸ਼੍ਰੀ ਮੁਕਤਸਰ ਸਾਹਿਬ ਦੇ ਮਾਲਗੋਦਾਮ ਰੋਡ ਤੇ ਪੁਲ ਦੇ ਥੱਲੇ ਦੁਪਹਿਰ ਕਰੀਬ 3:30 ਵਜੇ ਹਥਿਆਰਬੰਦ ਲੁਟੇਰਿਆਂ ਨੇ ਆਪਣਾ ਮੈਡੀਕਲ ਹਾਲ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਨਾਂ ਲੁਟੇਰਿਆਂ ਦੇ ਕੋਲ ਪਿਸਤੌਲ ਅਤੇ ਤੇਜ਼ਧਾਰ ਹਥਿਆਰ ਕਾਪਾ ਵੀ ਸੀ, ਮੂੰਹ ਕੱਪੜੇ ਨਾਲ ਬੰਨੇ ਹੋਏ ਸਨ। ਲੁਟੇਰਿਆਂ ਨੇ ਪਹਿਲਾਂ ਦੁਕਾਨਦਾਰ ਤੋਂ ਦਵਾਈ ਖਰੀਦੀ, ਉਸ ਨੂੰ ਭਰੋਸੇ ਵਿੱਚ ਲਿਆ ਤੇ ਫਿਰ ਪਿਸਤੌਲ ਅਤੇ ਕਾਪਾ ਦਿਖਾ ਕੇ ਪੈਸੇ ਦੇਣ ਦੀ ਗੱਲ ਕਹੀ, ਪਰ ਦੁਕਾਨਦਾਰ ਨੇ ਜਦੋਂ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਤਾਂ ਇੱਕ ਲੁਟੇਰੇ ਨੇ ਦੁਕਾਨਦਾਰ ਦੀ ਖੱਬੀ ਬਾਂਹ ਤੇ ਕਾਪੇ ਦੇ ਦੋ ਵਾਰ ਕੀਤੇ ਅਤੇ ਗੱਲੇ ਵਿੱਚ ਪਈ ਨਗਦੀ ਅਤੇ ਦੁਕਾਨਦਾਰ ਦਾ ਮੋਬਾਈਲ ਖੋਹ ਕੇ ਫਰਾਰ ਹੋ ਗਏ। ਇਸ ਵਾਰਦਾਤ ਤੋਂ ਬਾਅਦ ਦੁਕਾਨਦਾਰ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਉਸ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ। ਉਧਰ ਪੁਲਿਸ ਨੇ ਦੁਕਾਨ ਤੇ ਪਹੁੰਚ ਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ, ਜਦਕਿ ਮੌਕੇ ਤੇ ਪਹੁੰਚੇ ਵਪਾਰ ਮੰਡਲ ਦੇ ਪ੍ਰਧਾਨ ਇੰਦਰਜੀਤ ਬਾਂਸਲ ਨੇ ਇਸ ਘਟਨਾ ਨੂੰ ਮੰਦਭਾਗੀ ਘਟਨਾ ਕਰਾਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਲੁੱਟ ਦੀਆਂ ਵਾਰਦਾਤਾਂ ਦਿਨ ਦਿਹਾੜੇ ਬਿਨਾਂ ਕਿਸੇ ਡਰ ਤੋਂ ਅੰਜਾਮ ਦਿੱਤੀਆਂ ਜਾ ਰਹੀਆਂ ਨੇ, ਜਿਸ ਕਾਰਨ ਦੁਕਾਨਦਾਰਾਂ ਵਿੱਚ ਖੌਫ ਪਾਇਆ ਜਾ ਰਿਹਾ ਹੈ। ਉਹਨਾਂ ਨੇ ਪੁਲਿਸ ਦੇ ਕੋਲੋਂ ਦੁਕਾਨਦਾਰਾਂ ਦੀ ਸੁਰੱਖਿਆ ਵੱਲ ਕਦਮ ਚੱਕਣ ਅਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਕੀਤੀ ਹੈ।
ਮੇਰਾ ਨਾਮ ਕੁਲਦੀਪ ਹੈ, ਮੈਂ ਮੁਕਤਸਰ ਦਾ ਖਾਸ ਦਾ ਰਹਿਣ ਵਾਲਾ ਜੀ। ਘਟਨਾ ਸਾਡੇ, ਮੈਂ ਉੱਥੇ ਕੰਮ ਕਰਦਾ ਜੀ ਆਪਣੇ ਮੈਡੀਕਲ ਹਾਲ ਤੇ, ਤੇ ਸਾਡੇ ਦਿਨੇ ਹੀ ਲੁੱਟ ਮਾਰ ਹੋਈ ਜੀ ਬਾਊ ਨੂੰ। ਬਾਊ ਦਾ ਹੱਥ ਵੱਢ ਕੇ ਜੀ ਪੈਸੇ ਲੈ ਗਏ, ਨਾਲੇ ਦਵਾਈਆਂ ਲੈ ਗਏ।
ਕਿੰਨੇ ਜਣੇ ਸੀ ਕੀ?
ਦੋ ਜਣੇ ਸੀ ਜੀ, ਤੁਰ ਕੇ ਆਏ ਸੀ, ਪਤਾ ਨਹੀਂ ਜੀ ਹੁਣ ਕਿੱਧਰ ਗਏ ਜੀ।
ਕੋਈ ਪਛਾਣ ਆਂਦੀ ਸੀ ਉਹਨਾਂ ਦੀ?
ਹਾਂ, ਨਹੀਂ, ਮੂੰਹ ਬੰਨੇ ਸੀ, ਐਨਕਾਂ ਲੱਗੀਆਂ ਹੋਈਆਂ ਸੀ।
ਅੱਛਾ, ਕੀ ਹਥਿਆਰ ਨਾਲ ਮਾਰਿਆ, ਕਾਹਦੇ ਨਾਲ ਮਾਰਿਆ ਜਿਹੜੀ?
ਕਾਪੇ ਨਾਲ ਵੱਢਿਆ ਗਿਆ ਜੀ, ਪਿਸਟਲ ਨਾਲ ਡਰਾਇਆ ਗਿਆ ਜੀ ਉਹਨੂੰ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ?
ਸੀਸੀਟੀਵੀ ਹੈਗੀ ਜੀ।
ਕੀ ਮੰਗ ਕਰਦੇ ਹੋ ਹੁਣ?
ਸਾਨੂੰ ਇਨਸਾਫ ਦਿੱਤਾ ਹੈ।
ਦੁਕਾਨ ਤੇ ਕੀ ਲੈਣ ਆਏ ਸੀ?
ਦਵਾਈ ਲੈਣ ਆਏ ਸੀ ਜੀ।
ਅੱਛਾ, ਫਿਰ?
ਫਿਰ ਉਹਨੇ ਦਵਾਈ ਕਹਿੰਦੇ, ਦਵਾਈ ਬਾਊ ਨੂੰ ਮਹਿੰਗੀ ਦਿੱਤੀ। ਬਾਊ ਕਹਿੰਦਾ ਇੱਕ ਪਹਿਲਾਂ 10 ਡੱਬੀਆਂ ਮੰਗੀਆਂ ਜੀ ਉਹਨਾਂ ਨੇ। ਫਿਰ ਦਵਾਈ ਕਹਿੰਦੇ ਕਹਿੰਦੇ ਜੀ, ਉਹ ਕਹਿੰਦੇ ਉਹਨਾਂ ਨੇ ਪਿਸਟਲ ਕੱਢ ਲਿਆ, ਨਾਲੇ ਪਿਸਟਲ ਬਾਊ ਦੇ ਇੱਥੇ ਰੱਖਤਾ ਜੀ, ਨਾਲੇ ਕਾਪੇ ਨਾਲ ਹੱਥ ਵੱਢਤਾ ਦੇ।
ਕੀ ਨਾਮ ਤੁਹਾਡਾ ਜੀ?
ਲੱਕੀ ਭੱਟ ਗਿਆ।
ਤੇ ਅੱਜ ਕੀ ਹਾਦਸਾ ਹੋਇਆ ਵੀਰੇ?
ਇੱਥੇ ਮਾਗਦਾਮ ਰੋਡ ਤੇ ਆਪਣੇ ਆਪਣਾ ਮੈਡੀਕਲ ਸਟੋਰ ਹੈ। ਇੱਥੇ ਦੋ ਮੁੰਡੇ ਆਏ ਸੀਗੇ ਤੇ ਆ ਕੇ ਉਹਨਾਂ ਨੇ ਪਤਾ ਨਹੀਂ ਕੋਈ ਦਵਾਈ ਦਵਾਈ ਮੰਗੀ, ਇਹ ਉਹਨੇ ਨਾ ਨੂੰ ਕੀਤੀ ਦਵਾਈ ਤੋਂ ਤੇ ਉਹਦੇ ਇੱਕ ਤਾਂ ਬੈਗ ਖੋਹ ਕੇ ਲੈ ਗਏ ਨੋਟਾਂ ਵਾਲਾ ਸਾਰਾ। ਜਦੋਂ ਉਹਨੇ ਰੋਕਿਆ ਉਹਨਾਂ ਨੂੰ ਤੇ ਉਹਦੇ ਕਾਪਾ ਮਾਰਤਾ। ਜਿਹੜੇ ਅੰਦਰ ਮੁੰਡੇ ਸੀਗੇ ਉਹਨਾਂ ਨੂੰ ਉਹਨਾਂ ਨੇ ਪਿਸਟਲ ਦੀ ਨੋਕ ਤੇ ਉਹਨਾਂ ਨੂੰ ਪਿੱਛੇ ਕਰਤਾ। ਉਹਨਾਂ ਕੋਲ ਪਿਸਟਲ ਵੀ ਸੀਗਾ।
ਹਥਿਆਰ ਵੀ ਸੀ ਉਹਨਾਂ ਕੋਲ?
ਹਾਂ, ਕਾਪਾ ਵੀ ਸੀਗਾ, ਪਿਸਟਲ ਵੀ ਸੀ। ਬਾਂਹ ਸਾਰੀ ਵੱਢਤੀ ਇੱਥੋਂ ਤੱਕ, ਇੱਥੋਂ ਤੱਕ।
ਕਿੰਨੇ ਕੁ ਹਥਿਆਰ ਕੀਤੇ ਤੁਸੀਂ ਦੇਖਿਆ? ਕਿੰਨੇ ਕੁ ਵਾਰ?
ਕਾਪੇ ਨਾਲ, ਕਾਪੇ ਨਾਲ।
ਕਿੰਨੇ ਵਾਰ ਕੀਤੇ ਗਏ ਉਹਨਾਂ ਕੋਲ?
ਉਹਦੇ ਹੈਗੇ ਆ ਦੋ ਕੁ ਵਾਰ ਹੈਗੇ ਹਾਂ।
ਤਾਂ ਕੀ ਤੁਸੀਂ ਹਾਲਾਤ ਨੂੰ ਵੇਖਦੇ ਕੀ?
ਹਾਲਾਤ ਬਹੁਤ ਮਾੜੇ ਆ ਜੀ, ਬੁਰਾ ਹਾਲ ਹੈ ਇੱਥੋਂ ਦਾ। ਇੱਥੋਂ ਦਾ ਤਾਂ ਬਾਹਲਾ ਬੁਰਾ ਹਾਲ ਹੈ ਨਾ ਸਾਡੇ ਵਾਲੇ ਰੋਡ ਦਾ। ਇੱਥੇ ਦਿਨ ਦਿਹਾੜੇ ਆਹ ਕੰਮ ਹੋਈ ਜਾਂਦੇ ਆ।
ਕੀ ਨਾਮ ਤੁਹਾਡਾ?
ਅਰੁਣ ਕੁਮਾਰ।
ਤੇ ਕੀ ਹਾਦਸਾ ਹੋਇਆ ਵੀਰੇ?
ਹਾਦਸਾ ਜੀ ਦੁਪਹਿਰ 3 ਕੁ ਵਜੇ ਦੀ ਗੱਲ ਹੈਗੀ ਆ। ਅਸੀਂ ਸਭ ਇੱਥੇ ਕੰਮ ਕਰੀ ਜਾਂਦੇ ਸੀ ਤੇ ਸਾਹਮਣੇ ਤੋਂ ਮੈਡੀਕਲ ਤੇ ਵਾਰਦਾਤ ਹੋਈ, ਲੁੱਟ ਖੋਹ ਕਰਕੇ ਕਾਪਾ ਮਾਰ ਕੇ ਚਲੇ ਗਏ ਬੰਦੇ, ਪਤਾ ਵੀ ਨਹੀਂ ਲੱਗਿਆ। ਹਾਂਜੀ।
ਮੁੰਡੇ ਦੀ ਕੋਈ ਪਹਿਚਾਣ ਹੋਈ?
ਨਹੀਂ, ਮੁੰਡਿਆਂ ਦਾ ਨਹੀਂ ਪਤਾ ਲੱਗਿਆ ਜੀ।
ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਮੈਂ ਇੰਦਰਜੀਤ ਬਾਂਸਲ, ਪ੍ਰਧਾਨ ਵਪਾਰ ਮੰਡਲ ਮੁਕਤਸਰ।
ਅੱਜ ਜੋ ਜਿਹੜੀ ਹੁਣੇ ਹੁਣੇ ਹੀ ਅੱਧਾ ਪੌਣਾ ਘੰਟਾ ਹੋਇਆ ਘਟਨਾ ਹੋਈ ਨੂੰ, ਉਹਦੇ ਸੰਬੰਧ ਵਿੱਚ ਇਹ ਮੈਡੀਕਲ ਹਾਲ ਆ, ਆਪਣਾ ਮੈਡੀਕਲ ਹਾਲ ਰੇਲਵੇ ਰੋਡ ਤੇ ਪੁਲ ਦੇ ਕੋਲੇ। ਉਹਦੀ ਬਾਤ ਇਹ ਕਹਿੰਦੇ ਆ ਵੀ ਮਤਲਬ ਇੰਨਾ ਬਾਜ਼ਾਰ ਚੱਲਦਾ ਪਿਆ ਤੇ ਇਹਨਾਂ ਜਿਹੜੇ ਲੁਟੇਰੇ ਆ, ਇਹਨਾਂ ਨੂੰ ਕਿਸੇ ਕਿਸਮ ਦਾ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ ਕੋਈ ਡਰ ਹੀ ਹੈ ਨਹੀਂਗਾ। ਆਏ, ਉਹਦੇ ਮੁੰਡੇ ਦੇ ਕਾਪਾ ਮਾਰ ਕੇ ਜਿਹੜਾ ਉਹ ਗੱਲੇ ਦੇ ਵਿੱਚ ਸੀ ਪੈਸੇ ਪੂਸੇ ਖੋਹ ਕੇ ਲੈ ਗਏ। ਪਿਸਤੌਲ ਵਿਖਾਇਆ, ਕਾਪਾ ਸੀ ਉਹਨਾਂ ਕੋਲੇ। ਤੇ ਅਸੀਂ ਤਾਂ ਇਹੀ ਪੁਲਿਸ ਕੋਲੇ ਔਰ ਪ੍ਰਸ਼ਾਸਨ ਮੁਕਤਸਰ ਕੋਲੇ ਵੀ ਬੇਨਤੀ ਕਰਦੇ ਹਾਂ ਕਿ ਵੀ ਦੁਕਾਨਦਾਰ ਇਸ ਵੇਲੇ ਕੋਈ ਸੇਫ ਹੈ ਨਹੀਂਗਾ ਤੇ ਦੁਕਾਨਾਂ ਦੀ ਸੇਫਟੀ ਨੂੰ ਕਾਇਮ ਕੀਤਾ ਜਾਵੇ, ਜਿਹੜਾ ਇਹੋ ਜਿਹੇ ਲੁਟੇਰਿਆਂ ਤੇ ਨੱਥ ਪਾਈ ਜਾਵੇ ਤਾਂ ਕਿ ਅੱਗੇ ਤੋਂ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਨਾ ਹੋਣ। ਵਾਰਦਾਤਾਂ ਬਹੁਤ ਹੋ ਰਹੀਆਂ ਸ਼ਹਿਰ ਦੇ ਵਿੱਚ, ਜਿਹੜੇ ਦੁਕਾਨਦਾਰ ਸਹਿਮੇ ਹੋਏ ਆ, ਡਰੇ ਹੋਏ ਆ, ਮਤਲਬ ਵੀ ਕੰਮ ਕਰਨ 'ਚ ਵੀ ਡਰਦੇ ਆ। ਇਸ ਕਰਕੇ ਪੁਲਿਸ ਨੂੰ ਇਹੀ ਵਾਰ-ਵਾਰ ਬੇਨਤੀ ਕਰਦੇ ਆ ਕਿ ਇਹਨਾਂ ਤੇ ਨੱਥ ਪਾਓ, ਜਿਹੜੇ ਬੰਦੇ ਆ ਜਲਦੀ ਤੋਂ ਜਲਦੀ ਅਰੈਸਟ ਕਰੋ ਤੇ ਇਹਨਾਂ ਦੇ ਕੇਸ ਬਣਾ ਕੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਸਿੱਟੋ। ਇਹੀ ਕਹਿੰਦੇ, ਧੰਨਵਾਦ।
ਜਨੇ ਜੋ ਘਟਨਾ ਹੋਈ ਹੈ?
ਅਸੀਂ ਮੌਕੇ ਤੇ ਪਹੁੰਚ ਗਏ ਹਾਂ ਤੇ ਹੁਣ ਵੇਖਦੇ ਹਾਂ ਅੱਗੇ ਤਫਤੀਸ਼ ਕਰਦੇ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ ਆਈ ਹੈ?
ਨਹੀਂ, ਹਜੇ ਤੱਕ ਕੋਈ ਨਹੀਂ ਜੀ, ਅਸੀਂ ਚੈੱਕ ਕਰਦੇ ਬਸ।